ਊਨਾ ਦੇ ਵਿੱਚ ਖੂਨੀ ਖੇਲ, ਵਿਆਹ ਤੋਂ ਇੱਕ ਦਿਨ ਪਹਿਲਾਂ ਦੁਲਹਨ ਦੀ ਬੇਰਹਿਮੀ ਦੇ ਨਾਲ ਹੱਤਿਆ, ਘਰ ਤੋਂ ਥੋੜੀ ਦੂਰ ਮਿਲੀ ਅੱਧ ਜਲੀ ਲਾਸ਼। ਹਿਮਾਚਲ ਦੇ ਵਿੱਚ ਵਿਆਹ ਦੀ ਖੁਸ਼ੀ ਸੋਗ ਵਿੱਚ ਬਦਲੀ, ਪਾਲਕੀ ਦੀ ਬਜਾਏ ਅੰਸ਼ਿਕਾ ਦੀ ਅਰਥੀ ਘਰ ਤੋਂ ਕੱਢੀ ਗਈ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Una ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਲੜਕੀ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਬੇਰਹਿਮੀ ਨਾਲ ਕਤਲ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਚੌਵੀ ਸਾਲਾ ਅੰਸ਼ਿਕਾ ਠਾਕੁਰ ਦਾ ਵਿਆਹ ਬੁੱਧਵਾਰ ਨੂੰ ਹੋਣਾ ਸੀ, ਪਰ ਮੰਗਲਵਾਰ ਨੂੰ ਉਸਦੇ ਘਰ ਤੋਂ ਥੋੜੀ ਦੂਰ ਉਸਦੀ ਅੰਸ਼ਿਕ ਤੌਰ ਤੇ ਸੜੀ ਹੋਈ ਲਾਸ਼ ਮਿਲੀ। ਇਸ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ ਅਤੇ police ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਊਨਾ ਜ਼ਿਲ੍ਹਾ ਦੇ ਬੰਗਾਣਾ ਸਬ ਡਿਵੀਜ਼ਨ ਦੇ ਬੈਰੀਆਂ ਪਿੰਡ ਦੇ ਵਿੱਚ ਵਾਪਰੀ। ਅੰਸ਼ਿਕਾ ਦੇ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਸਨ। ਉਸ ਦਾ ਵਿਆਹ ਚੌਵੀ ਸਤੰਬਰ ਬੁੱਧਵਾਰ ਨੂੰ ਪਿੰਡਲਾ ਪਿੰਡ ਦੇ ਇੱਕ ਨੌਜਵਾਨ ਦੇ ਨਾਲ ਹੋਣਾ ਸੀ। ਪਰਿਵਾਰ ਖੁਸ਼ੀ ਦੇ ਨਾਲ ਭਰ ਗਿਆ, ਪਰ ਮੰਗਲਵਾਰ ਨੂੰ ਇੱਕ ਜੰਗਲਾਤ ਗਾਰਡ ਨੂੰ ਬੈਰੀਆਂ ਰਾਮਨਗਰ ਸੜਕ ਦੇ ਕਿਨਾਰੇ ਇੱਕ ਸੜੀ ਹੋਈ ਲਾਸ਼ ਮਿਲੀ। ਉਸਨੇ ਤੁਰੰਤ ਜੌਲ police ਸਟੇਸ਼ਨ ਨੂੰ ਸੂਚਿਤ ਕੀਤਾ। police ਮੌਕੇ ਤੇ ਪਹੁੰਚੀ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ। ਲਾਸ਼ ਤੋਂ ਸਪਸ਼ਟ ਸੀ ਕਿ ਇਹ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਕਾਤਲਾਂ ਨੇ ਲਾਸ਼ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਸੀ। ਅੰਸ਼ਿਕਾ ਦੇ ਚਿਹਰੇ ਅਤੇ ਗਰਦਨ ਤੇ ਡੂੰਘੇ ਜ਼ਖਮ ਵੀ ਮਿਲੇ ਹਨ, ਜਿਸ ਤੋਂ ਪਤਾ ਲੱਗਦਾ ਹੈ ਕਿ ਉਸ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਹੈ। Police station incharge Ashok Kumar ਨੇ ਦੱਸਿਆ ਕਿ ਲੜਕੀ ਦੀ ਲਾਸ਼ ਬਰਾਮਦ ਕਰ ਲਈ ਗਈ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। police ਲਈ ਸਵਾਲ ਇਹ ਹੈ ਕਿ ਅੰਸ਼ਿਕਾ ਨੂੰ ਅੱਧੀ ਰਾਤ ਨੂੰ ਘਰੋਂ ਕਿਸ ਨੇ ਬੁਲਾਇਆ ਅਤੇ ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਕਿਉਂ ਮਾਰਿਆ ਗਿਆ। police ਨੇ ਇੱਕ ਅਣਪਛਾਤੇ ਵਿਅਕਤੀ ਦੇ ਵਿਰੁੱਧ ਕਤਲ ਦਾ ਮਾਮਲਾ ਦਰਜ ਕੀਤਾ ਹੈ ਅਤੇ ਹਰ ਪਹਿਲੂ ਦੀ ਜਾਂਚ ਕਰ ਰਹੀ ਹੈ। ਇਸ ਕਤਲ ਦੇ ਰਹੱਸ ਨੂੰ ਸੁਲਝਾਉਣ ਦੇ ਲਈ ਵਿਗਿਆਨਿਕ ਤਰੀਕਿਆਂ ਦੀ ਵਰਤੋਂ ਕਰਕੇ ਸਬੂਤ ਇਕੱਠੇ ਕਰਨ ਦੇ ਲਈ ਧਰਮਸ਼ਾਲਾ ਤੋਂ ਇੱਕ ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ ਹੈ। ਅੰਸ਼ਿਕਾ ਦਾ ਪਰਿਵਾਰ ਅਤੇ ਪੂਰਾ ਪਿੰਡ ਇਸ ਘਟਨਾ ਤੋਂ ਸੋਗ ਮਨਾ ਰਿਹਾ ਹੈ ਅਤੇ ਡਰ ਰਿਹਾ ਹੈ। ਘਰ ਜੋ ਵਿਆਹ ਦੇ ਗੀਤਾਂ ਨਾਲ ਗੂੰਜਦਾ ਸੀ, ਹੁਣ ਚੁੱਪ ਹੈ। ਉਸ ਘਰ ਤੋਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਹਨ। police ਮਾਮਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਹਰ ਸੁਰਾਗ ਵੱਡਾ ਜਾਂ ਛੋਟਾ ਦੀ ਭਾਲ ਕਰ ਰਹੀ ਹੈ।